ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਆਪਾਂ ਪਰਮਾਤਮਾ ਦੇ ਮਾਰਗ ਦੇ ਉੱਪਰ ਚੱਲਦੇ ਹੋਏ ਪਰਮਾਤਮਾ ਦੇ ਹੁਕਮ ਵਿੱਚ ਰਹਿਣਾ ਹੁੰਦਾ ਹੈ। ਸਭ ਤੋਂ ਵੱਡੀ ਜਿਹੜੀ ਗੱਲ ਹੈ, ਉਹ ਇਹੀ ਹੈ ਕਿ ਅਸੀਂ ਪਰਮੇਸ਼ਰ ਦੇ ਹੁਕਮ ਵਿੱਚ ਰਹਿਣਾ, ਕਿਉਂਕਿ ਪਰਮਾਤਮਾ ਜੋ ਵੀ ਕਰਦਾ ਹੈ, ਉਹਨੂੰ ਸੱਤ ਕਰਕੇ ਮੰਨਣਾ ਹੈ। ਮਨੁੱਖ ਦਾ ਆਮ ਸੁਭਾਅ ਹੈ ਕਿ ਜਦੋਂ ਉਹਨੂੰ ਕੋਈ ਦੁੱਖ ਆ ਜਾਂਦਾ ਹੈ ਤੇ ਉਹ ਪਰਮਾਤਮਾ ਨੂੰ ਵੀ ਦੋਸ਼ ਦਿੰਦਾ ਹੈ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਜਿਹੜਾ ਦੁੱਖ ਆ, ਇਹ ਮੇਰੇ ਹੀ ਪਿਛਲੇ ਕੋਈ ਕਰਮ ਬੀਜੇ ਹੋਏ, ਇਹ ਅੱਗੇ ਆਏ ਹੈ। ਤੇ ਕਈ ਗੁਰਮੁਖ ਫਿਰ ਨਾਮ ਸਿਮਰਨ ਨਾਲੋਂ, ਪਰਮੇਸ਼ਰ ਦੇ ਜਿਹੜੀ ਮਾਰਗ ਦੀ ਯਾਤਰਾ ਹੈ, ਉਹਦੇ ਨਾਲੋਂ ਟੁੱਟ ਜਾਂਦੇ ਹੈ, ਜਦੋਂ ਕੋਈ ਦਰਿਆਵੀ ਦੁੱਖ ਆਉਂਦਾ ਹੈ। ਹੁਣ ਮਹਾਰਾਜ ਸਮਝਾਉਂਦੇ, ਕਹਿੰਦੇ, ਸੁੱਖ ਦੁੱਖ ਦੋਏ ਦਰ ਕੱਪੜੈ, ਪਹਿਰੇ ਜਾਏ ਮਨੁੱਖ। ਕਹਿੰਦੇ ਵੀ ਇਹ ਕੱਪੜੇ ਆ, ਹੁਣ ਸੰਸਾਰ ਦੇ ਵਿੱਚ ਵਿਚਰਦਿਆਂ ਕਦੀ ਦੁੱਖ ਵੀ ਆਉਣਾ ਹੈ, ਸੁੱਖ ਵੀ ਆਉਣਾ ਹੈ, ਕਿਉਂਕਿ ਇਹ ਦੋਏ ਕੱਪੜੇ ਆ। ਦੁੱਖ ਆਉਂਦਾ ਹੈ ਕੁਝ ਸਮੇਂ ਵਾਸਤੇ, ਫਿਰ ਚਲੇ ਜਾਂਦਾ ਹੈ, ਸੁੱਖ ਆਉਂਦਾ ਹੈ ਕੁਝ ਸਮੇਂ ਵਾਸਤੇ, ਫਿਰ ਚਲੇ ਜਾਂਦਾ ਹੈ। ਪਰ ਜਿਹੜਾ ਪ੍ਰਮਾਤਮਾ ਦਾ ਮਾਰਗ ਹੈ, ਉਹ ਇਸ ਤੋਂ ਉੱਪਰ ਹੈ। ਮਹਾਰਾਜ ਸਮਝਾਉਂਦੇ, ਕਹਿੰਦੇ, ਦੁੱਖ ਸੁੱਖ ਪਿਆਰੈ ਤੁਧ ਧਿਆਈ, ਇਹ ਸੁਮੱਤ ਗੁਰੂ ਤੇ ਪਾਈ। ਹੁਣ ਬਹੁਤ ਸਾਰੇ ਜੀਵ ਆ, ਜਦੋਂ ਦੁੱਖ ਆ ਜਾਂਦਾ, ਬੰਦਗੀ ਛੱਡ ਦਿੰਦੇ ਆ, ਸਿਮਰਨ ਛੱਡ ਦਿੰਦੇ ਆ। ਮਹਾਰਾਜ ਕਹਿੰਦੇ, ਤੁਸੀਂ ਇਸ ਤੋਂ ਉੱਪਰ ਉੱਠੋ, ਦੁੱਖ ਸੁੱਖ ਤੋਂ ਉੱਪਰ ਉੱਠੋ, ਕਿਉਂਕਿ ਸਾਡਾ ਮਨ ਇਸ ਮਾਇਆ ਦੇ ਦੇਸ਼ ਵਿੱਚ ਹੋਣ ਕਰਕੇ ਭਰਮ ਵਿੱਚ ਹੈ, ਤੇ ਮਾਇਆ ਜਿਹੜੀ ਹੈ, ਇਹਦੇ ਵਿੱਚ ਸਾਡਾ ਮਨ ਲਹਿਰਾਂ ਵਿੱਚ ਫਸ ਕੇ ਡੋਲਦਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਆਈ ਲਹਿਰ ਸਮੁੰਦ ਸਾਗਰ ਕੀ, ਖਿਨ ਮੇ ਭਿੰਨ ਭਿੰਨ ਢਹਿ ਪਈਆ। ਹੁਣ ਇਸ ਸੰਸਾਰ ਦੇ ਵਿੱਚ ਕੀ ਹੈ? ਲਹਿਰਾਂ। ਕਦੀ ਲਹਿਰ ਦੇ ਵਿੱਚ ਮਨ ਫਸ ਗਿਆ, ਘੁੰਮਣ ਘੇਰੀ 'ਚ ਫਸ ਜਾਂਦਾ ਹੈ। ਹੁਣ ਜਿਹੜਾ ਦੁੱਖ ਸੁੱਖ ਆ, ਉਹ ਵੀ ਇਹਦੇ ਵਿੱਚ ਹੀ ਹੈ ਸੰਸਾਰ ਦੇ ਵਿੱਚ, ਇਹ ਵਿਚਾਰਾਂ ਵਿੱਚ ਹੀ ਦੁੱਖ ਸੁੱਖ ਹੈ।
ਜਦੋਂ ਮਨ ਸਾਡਾ ਵਿਚਾਰਾਂ ਦੇ ਵਿੱਚ ਆ ਜਾਂਦਾ, ਪ੍ਰੋਪਰ ਸੰਸਾਰੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਮਨ ਮਾਲਕ ਨੂੰ ਛੱਡ ਦਿੰਦਾ ਹੈ ਤੇ ਆਪਣੇ ਪਰਮੇਸ਼ਰ ਨੂੰ ਭੁੱਲ ਕੇ ਤੇ ਇਸ ਸੰਸਾਰ ਦੇ ਵਿੱਚ ਵਿਚਰਦਾ ਹੈ, ਸੰਸਾਰ ਦੀ ਮਾਇਆ ਵਿੱਚ ਵਿਚਰਦਾ, ਇਸ ਕੁਟੰਬ ਦੇ ਵਿੱਚ ਵਿਚਰਦਾ ਹੈ, ਫਿਰ ਉਹ ਮਾਇਆ ਧਾਰੀ ਹੋ ਜਾਂਦਾ। ਤੇ ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ। ਉਹ ਸ਼ਬਦ ਨਾਲੋਂ ਟੁੱਟ ਹੋਣ ਕਰਕੇ, ਵਾਹਿਗੁਰੂ ਮੰਤਰ ਨਾਲੋਂ ਟੁੱਟ ਹੋਣ ਕਰਕੇ, ਬਾਣੀ ਨਾਲੋਂ ਟੁੱਟ ਹੋਣ ਕਰਕੇ ਉਹ ਇਸ ਮਾਇਆ ਦੇ ਵਿੱਚ ਡੋਲਦਾ ਹੈ। ਤੇ ਮਾਇਆ ਜਿਹੜੀ ਹੈ ਇਹ ਥਿਰ ਨਹੀਂ ਹੈਗੀ, ਇਹਦੇ ਵਿੱਚ ਜਿੰਨੇ ਵੀ ਜੀਵ ਫਸੇ ਹੈ ਉਹ ਨਿਕਲ ਨਹੀਂ ਸਕੇ। ਹੁਣ ਮਹਾਰਾਜ ਸਮਝਾਉਂਦੇ, ਜੋ ਹੁਆ ਹੋਵਤ ਸਿਓ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਜੇ ਕੋਈ ਮੇਰੀ ਸੰਸਾਰ ਦੀ ਇੱਛਾ ਪੂਰੀ ਹੋ ਗਈ ਤੇ ਸਮਝ ਲੈਣਾ ਕਿ ਇਹ ਪਰਮਾਤਮਾ ਦਾ ਹੁਕਮ ਹੈ। ਜੇ ਨਹੀਂ ਹੋਈ, ਇਹ ਵੀ ਪਰਮਾਤਮਾ ਦਾ ਹੁਕਮ ਹੈ। ਕਿਉਂਕਿ ਅਸੀਂ ਧਰਮ ਦੇ ਸਾਰੇ ਕਾਰਜ ਕਰਦੇ ਹਾਂ, ਪਰ ਅਸੀਂ ਜਦੋਂ ਸਾਡੇ ਤੇ ਕੋਈ ਦੁੱਖ ਆਉਂਦਾ, ਅਸੀਂ ਦੋਸ਼ ਦੇਣ ਲੱਗ ਪੈਂਦੇ ਮਾਲਕ ਨੂੰ। ਇਹੀ ਤਾਂ ਸਾਡੀ ਕਮਜ਼ੋਰੀ ਹੈ, ਅਸੀਂ ਹੁਕਮ 'ਚ ਨਹੀਂ ਆਉਂਦੇ। ਹੁਕਮ ਦਾ ਭਾਵ ਕੀ ਹੈ ਕਿ ਅਸੀਂ ਆਪਣਾ ਆਪ ਗੁਰੂ ਨੂੰ ਸਰੈਂਡਰ ਕਰਨਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਨੂੰ। ਜਦੋਂ ਅਸੀਂ ਆਪਣਾ ਆਪ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਰੈਂਡਰ ਕਰਦੇ ਹਾਂ, ਤਾਂ ਫਿਰ ਜਿਹੜੀ ਇਹ ਮਾਇਆ ਹੈ, ਇਹ ਸਾਡਾ ਕੁਝ ਵਿਗਾੜ ਨਹੀਂ ਸਕਦੀ। ਨਾਮ ਸਿਮਰਨ ਅਸੀਂ ਕਾਹਦੇ ਵਾਸਤੇ ਜਪਦੇ ਹਾਂ? ਇਸੇ ਕਰਕੇ ਤਾਂ ਅਸੀਂ ਨਾਮ ਸਿਮਰਨ ਜਪਦੇ ਹਾਂ ਕਿ ਸਾਡਾ ਮਨ ਮੰਨ ਜਾਏ। ਜਿੰਨਾ ਚਿਰ ਸਾਡਾ ਮਨ ਮੰਨਦਾ ਨਹੀਂ, ਜਿਹਨੂੰ ਮਹਾਰਾਜ ਸਮਝਾਉਂਦੇ, ਜਬ ਮਨ ਮਾਨਿਆ ਤਉ ਹਰਿ ਜਾਣਿਆ। ਮਨ ਨੂੰ ਮਨਾਉਣਾ ਹੈ ਵੀ ਜੋ ਪਰਮਾਤਮਾ ਕਰਦਾ ਉਹ ਠੀਕ ਕਰਦਾ ਹੈ, ਉਹਦੇ ਹੁਕਮ ਵਿੱਚ ਰਹਿਣਾ ਹੈ। ਉਹਦੇ ਹੁਕਮ ਵਿੱਚ ਰਹਿ ਕੇ ਅਸੀਂ ਬੰਦਗੀ ਕਰਨੀ ਹੈ ਲਗਾਤਾਰ, ਕਿਉਂਕਿ ਜਿੰਨਾ ਚਿਰ ਅਸੀਂ ਮਿਹਨਤ ਨਹੀਂ ਕਰਦੇ ਪਿਆਰਿਓ, ਸਾਡਾ ਮਨ ਭਰਮ ਦੇ ਵਿੱਚੋਂ ਨਹੀਂ ਨਿਕਲ ਸਕਦਾ। ਜੇ ਅਸੀਂ ਕਿਸੇ ਗੁਰਮੁਖਾਂ ਦਾ ਵੀ ਸੰਗ ਕਰਦੇ ਹਾਂ, ਸੰਤਾਂ ਸਾਧੂਆਂ ਦੇ ਕੋਲ ਜਾ ਕੇ, ਤਾਂ ਅਸੀਂ ਜਾਗ ਲਵਾਉਣਾ ਹੁੰਦਾ ਹੈ। ਮਹਾਰਾਜ ਸਮਝਾਉਂਦੇ, ਕਹਿੰਦੇ ਸੰਤ ਕਾ ਸੰਗ ਵਡਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਹੁਣ ਸੰਤਾਂ ਸਾਧੂਆਂ ਨੇ ਸਾਨੂੰ ਦੱਸ ਦਿੱਤਾ ਵੀ ਅਸੀਂ ਨਾਮ ਜਪਣਾ ਹੈ।
ਤੇ ਹੁਣ ਅਸੀਂ ਕਮਾਈ ਕਰਨੀ ਹੈ। ਜਿਸ ਤਰ੍ਹਾਂ ਦਰਿਆਵੀ ਕਮਾਈ ਕਰਦੇ ਹਾਂ ਆਪਾਂ, ਦਰਿਆਵੀ ਕਮਾਈ ਕਰਨ ਦੇ ਨਾਲ ਆਪਾਂ ਬਹੁਤ ਸਾਰੀ ਦਰਿਆਵੀ ਮਾਇਆ ਇਕੱਠੀ ਕਰ ਲੈਂਦੇ ਹਾਂ। ਇਸੇ ਤਰ੍ਹਾਂ ਅਸੀਂ ਹੁਣ ਇਲਾਹੀ ਕਮਾਈ ਕਰਨੀ ਹੈ, ਜਿਹੜੀ ਕਮਾਈ ਕਰਨ ਵਾਸਤੇ ਅਸੀਂ ਸੰਸਾਰ ਦੇ ਵਿੱਚ ਆਏ ਹਾਂ। ਹੁਣ ਜਿੰਨਾ ਚਿਰ ਅਸੀਂ ਉਹ ਕਮਾਈ ਨਹੀਂ ਕਰਦੇ ਤੇ ਫਿਰ ਸੰਸਾਰ ਦੇ ਵਿੱਚੋਂ ਅਸੀਂ ਖੱਟਿਆ ਕੀ? ਕੁਛ ਨਹੀਂ ਖੱਟਿਆ, ਕਿਉਂਕਿ ਇੱਥੋਂ ਜਾਣਾ ਕੁਛ ਨਹੀਂ ਨਾਲ। ਇਸੇ ਕਰਕੇ ਮਨ ਸਾਡਾ ਇਹ ਮਾਇਆ ਦੇ ਭਰਮ ਦੇ ਵਿੱਚ ਸੁੱਤਾ ਹੈ ਤੇ ਇਹ ਕਾਲ ਦੇ ਜਿਹੜੇ ਪੰਜ ਦੂਤ ਨੇ ਅੰਦਰੋਂ, ਇਹ ਸਾਨੂੰ ਵਿਚਾਰਾਂ ਵਿੱਚ ਪਾ ਕੇ ਸਾਨੂੰ ਲੁੱਟ ਰਹੇ ਨੇ, ਪਰ ਸਾਨੂੰ ਪਤਾ ਨਹੀਂ ਲੱਗਦਾ ਪਿਆ। ਮਨ ਇਸ ਸੰਸਾਰ ਦੇ ਵਿੱਚ ਰਾਜਾ ਬਣ ਕੇ ਆਉਂਦਾ ਹੈ ਤੇ ਮਨ ਨੂੰ ਜਿਹੜੀ ਰਾਜੇ ਦੀ ਕਾਇਆ ਹੈ, ਇਹ ਲੁੱਟ ਲੈਂਦੀ ਹੈ। ਗੁਰਮੁਖ ਨੇ ਜ਼ਿੰਦਗੀ ਜਿਉਣੀ ਹੈ ਆਪਣੀ ਇਸ ਸੰਸਾਰ ਦੇ ਵਿੱਚ ਨਿਡੋਲ ਹੋ ਕੇ, ਗੁਰੂ ਦੇ ਹੁਕਮ ਵਿੱਚ, ਤੇ ਗੁਰੂ ਦਾ ਨਾਮ ਜਪਣਾ ਹੈ। ਜਿੰਨਾ ਚਿਰ ਅਸੀਂ ਨਾਮ ਹੀ ਨਹੀਂ ਜਪਦੇ, ਸਾਡੇ ਭਰਮ ਕਿੱਦਾਂ ਕੱਟ ਹੋਣਗੇ? ਕਿਉਂਕਿ ਅਸੀਂ ਕਿਸੇ ਵੀ ਧਾਰਮਿਕ ਸਥਾਨ ਦੀ ਯਾਤਰਾ ਕਰਨ ਜਾਣਾ ਹੋਵੇ, ਦੋ ਦੋ ਦਿਨ ਅਸੀਂ ਚਲੇ ਜਾਂਦੇ, ਤਿੰਨ ਤਿੰਨ ਦਿਨ, ਪਰ ਜਦੋਂ ਨਾਮ ਤੇ ਗੱਲ ਆਉਂਦੀ ਹੈ, ਅਸੀਂ ਨਾਮ ਨਹੀਂ ਜਪਦੇ। ਘੰਟਾ ਇੱਕ ਨਾਮ ਜਪਣਾ ਸਾਨੂੰ ਔਖਾ ਹੋ ਜਾਂਦਾ ਹੈ। ਗੁਰਮੁਖ ਪਿਆਰਿਓ, ਜਿੰਨਾ ਚਿਰ ਅਸੀਂ ਨਾਮ ਨਹੀਂ ਜਪਦੇ, ਜਿੰਨਾ ਚਿਰ ਨਾਮ ਜਪ ਕੇ ਅਸੀਂ ਉਸ ਨਾਮ ਤੱਕਰ ਨਹੀਂ ਪਹੁੰਚਦੇ, ਸਾਡੇ ਭਰਮ ਨਹੀਂ ਖਤਮ ਹੁੰਦੇ। ਤੁਸੀਂ ਸੰਤਾਂ ਸਾਧੂਆਂ ਕੋਲ ਗਏ, ਉਹਨਾਂ ਨੇ ਤੁਹਾਨੂੰ ਦਰਿਆਵੀ ਮਾਇਆ ਦੇਤੀ, ਤੁਹਾਨੂੰ ਨਾਮ ਨਾਲ ਨਹੀਂ ਜੋੜਿਆ, ਤੇ ਤੁਹਾਡਾ ਜਿਹੜਾ ਜੀਵਨ ਹੈ ਉਹ ਵਿਅਰਥ ਚਲੇ ਜਾਏਗਾ। ਅਸਲ ਜਿਹੜੇ ਸਾਧੂ ਸੰਤ ਹੁੰਦੇ ਨੇ, ਉਹ ਨਾਮ ਨਾਲ ਹੀ ਜੋੜਦੇ ਆ। ਭਾਈ ਨਾਮ ਜਪੋ। ਤੇ ਜਦੋਂ ਅਸੀਂ ਨਾਮ ਜਪਣਾ ਸ਼ੁਰੂ ਕਰ ਦਿੰਨੇ ਆ, ਸਾਡੀਆਂ ਸਾਰੀਆਂ ਇੱਛਾ ਹੀ ਪ੍ਰਗਟ ਪੂਰੀਆਂ ਹੁੰਦੀਆਂ, ਕਿਉਂਕਿ ਨਾਮ ਦੇ ਵਿੱਚ ਇੰਨੀ ਤਾਕਤ ਹੈ ਕਿ ਪਰਮਾਤਮਾ ਦੇ ਹੁਕਮ ਵਿੱਚ ਜਦੋਂ ਅਸੀਂ ਆਉਂਦੇ ਹਾਂ ਨਾਮ ਜਪ ਕੇ, ਫਿਰ ਸਾਡੀ ਮੰਗ ਹੀ ਨਹੀਂ ਕੋਈ ਰਹਿੰਦੀ। ਜਿੰਨਾ ਚਿਰ ਅਧੂਰਾ ਹੈ, ਓਨਾ ਚਿਰ ਹੀ ਮੰਗ ਰਹਿੰਦੀ ਹੈ। ਜਦੋਂ ਉਹਦੇ ਨਾਮ ਨਾਲ ਜੁੜ ਗਿਆ, ਫਿਰ ਕੋਈ ਇੱਛਾ ਨਹੀਂ ਰਹਿੰਦੀ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ, ਕਾਹੂ ਫਲ ਕੀ ਇੱਛਾ ਨਹੀਂ ਬਾਚੈ, ਕੇਵਲ ਭਗਤ ਕੀਰਤਨ ਸੰਗ ਰਾਚੈ।
ਉਹ ਕੀਰਤਨ ਦੇ ਨਾਲ, ਉਸ ਹਰੀ ਦੇ ਨਾਮ ਦੇ ਨਾਲ, ਉਹ ਬਾਣੀ ਦੇ ਨਾਲ, ਅਨਹਦ ਬਾਣੀ ਦੇ ਨਾਲ ਮਨੁੱਖ ਜੁੜ ਜਾਂਦਾ ਹੈ। ਤੇ ਨਾਮ ਜਪਣ ਵਾਸਤੇ ਸਾਨੂੰ ਕੋਈ ਵੀ ਜਗ੍ਹਾ ਹੋਵੇ, ਕਿਤੇ ਵੀ ਬੈਠ ਕੇ ਆਪਾਂ ਜਪ ਸਕਦੇ ਹਾਂ। ਸਮਾਂ ਮਿਲਦਾ ਹੈ, ਗੁਰੂ ਘਰ ਜਾਓ, ਸੰਗਤ 'ਚ ਜਪੋ, ਤੁਰਦੇ ਫਿਰਦਿਆਂ ਜਪੋ, ਜਿੱਥੇ ਬਹਿੰਦੇ ਉੱਠਦਿਆਂ ਜਪੋ। ਇਹੀ ਤਾਂ ਮਿਹਨਤ ਹੈ। ਇਹੀ ਮਿਹਨਤ ਨੂੰ ਅੱਗੇ ਫਲ ਲੱਗਣਾ ਹੈ। ਤੇ ਗੁਰਮੁਖ ਪਿਆਰਿਓ, ਇਹ ਹੁਣ ਤੁਹਾਡੀ ਮਿਹਨਤ ਦੇ ਉੱਤੇ ਨਿਰਭਰ ਹੈ ਕਿ ਤੁਸੀਂ ਕਿੰਨੀ ਮਿਹਨਤ ਕਰਦੇ ਹੋ। ਗੁਰਮੁਖਾਂ ਕੋਲੋਂ ਜਾ ਕੇ ਅਸੀਂ ਜਾਗ ਲਵਾ ਲੈਂਦੇ ਹਾਂ, ਤੇ ਜਦੋਂ ਜਾਗ ਲੱਗ ਗਿਆ, ਫਿਰ ਅਸੀਂ ਪ੍ਰੇਮ ਬਣਾਉਣਾ ਮਾਲਕ ਦੇ ਨਾਲ। ਜਿਹਨੂੰ ਮਹਾਰਾਜ ਸਮਝਾਉਂਦੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਪ੍ਰੇਮ ਕਿੱਦਾਂ ਦਾ ਬਣਾਉਣਾ? ਚਾਹੇ ਦੁੱਖ ਆ ਜਾਏ, ਚਾਹੇ ਸੁੱਖ ਆ ਜਾਏ, ਪਰ ਉਹ ਪ੍ਰੀਤ ਨਾ ਟੁੱਟੇ। ਦੁੱਖ ਸੁੱਖ ਤੋਂ ਉੱਪਰਲੀ ਪ੍ਰੀਤ। ਦੁੱਖ ਸੁੱਖ ਅਦਰਵਾਈਜ਼ ਹੁੰਦਾ ਹੀ ਮਾਇਆ ਦੇ ਵਿੱਚ ਹੈ। ਜਦੋਂ ਪ੍ਰੀਤ ਹੀ ਪਰਮਾਤਮਾ ਨਾਲ ਪੈ ਗਈ, ਫਿਰ ਤਾਂ ਇੱਕ ਜੀਵ ਆਪਣਾ ਆਪ ਕੁਰਬਾਨ ਕਰ ਦਿੰਦਾ ਹੈ। ਉਹਨੂੰ ਫਿਰ ਮੌਤ ਵੀ ਕੁਝ ਨਹੀਂ ਵਿਗਾੜ ਸਕਦੀ। ਇਸੇ ਕਰਕੇ ਅਸੀਂ ਭਰੋਸਾ, ਇੱਕ ਪਿਆਰ ਬਣਾਉਣਾ ਹੈ ਪਰਮਾਤਮਾ ਦੇ ਨਾਲ। ਤੇ ਪਿਆਰ ਸਾਡਾ ਤਾਂ ਬਣੇਗਾ ਜੇ ਅਸੀਂ ਬੰਦਗੀ ਕਰਦੇ ਹਾਂ। ਤੇ ਵੱਧ ਤੋਂ ਵੱਧ ਅਸੀਂ ਬੰਦਗੀ ਕਰਨੀ ਆ। ਬੰਦਗੀ ਕਰਦਿਆਂ ਕਰਦਿਆਂ ਪਰਮਾਤਮਾ ਦੇ ਨਾਲ ਸਾਡੀ ਪ੍ਰੀਤ ਬਣਦੀ ਜਾਏਗੀ। ਪ੍ਰੀਤ ਪਰਮਾਤਮਾ ਨਾਲ ਬਣੇਗੀ, ਭਰੋਸਾ ਹੁੰਦਾ ਆਏਗਾ। ਭਰੋਸਾ ਆ ਗਿਆ ਤੇ ਸਾਰੇ ਹੀ ਦੁੱਖ ਕੱਟੇ ਗਏ, ਸਾਰੇ ਹੀ ਗੇੜ ਕੱਟੇ ਗਏ। ਗੱਲ ਸਾਰੀ ਭਰੋਸੇ ਦੀ ਹੈ। ਇਸ ਕਰਕੇ ਆਪਾਂ ਜਿਹੜੀ ਭਗਤੀ ਕਰਨੀ ਹੈ, ਬੰਦਗੀ ਕਰਨੀ ਹੈ, ਇਹ ਦੁਨੀਆ ਦੇ ਲੋਕ ਲੱਜਾ ਤੋਂ, ਆਪਣੇ ਆਪ ਤੋਂ ਉੱਪਰ ਉੱਠ ਕੇ ਭਗਤੀ ਕਰਨੀ ਹੈ, ਸੰਸਾਰ ਤੋਂ ਉੱਪਰ ਉੱਠ ਕੇ। ਆਪਣੇ ਆਪ ਨੂੰ ਪਰਮੇਸ਼ਰ ਨੂੰ ਸਰੈਂਡਰ ਕਰਨਾ ਹੈ, ਡੋਲਣਾ ਨਹੀਂ। ਮਾਇਆ ਜਿਹੜੀ ਇਹ ਡੁਲਾਉਣੀ ਹੈ, ਤੇ ਪਰਮਾਤਮਾ ਜਿਹੜਾ ਆ, ਉਹ ਫਿਰ ਆਪਣੇ ਭਗਤਾਂ ਦੀ ਆਪ ਲਾਜ ਰੱਖਦਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਇਸੇ ਕਰਕੇ ਗੁਰਮੁਖ ਪਿਆਰਿਓ, ਮਿਹਨਤ ਕਰੋ, ਮਿਹਨਤ। ਤੁਹਾਡੀ ਮਿਹਨਤ ਨੂੰ ਹੀ ਫਲ ਲੱਗਣੇ ਆ। ਜਿੰਨੀ ਹੁੰਦੀ ਮਿਹਨਤ ਤਕੜੀ ਹੋ ਕੇ ਕਰੋ, ਰਾਤ ਦਿਨ ਕਰੋ, ਬਹਿੰਦੇ ਉੱਠਦਿਆਂ ਕਰੋ।
ਮਾਇਆ ਦੇ ਦੇਸ਼ ਵਿੱਚ ਵਿਚਰਦਿਆਂ, ਇਸ ਸੰਸਾਰ ਦੇ ਵਿੱਚ ਵਿਚਰਦਿਆਂ, ਤੁਰਦੇ ਫਿਰਦੇ ਅਭਿਆਸ ਕਰੋ। ਅੰਤਰਮੁਖੀ ਅੰਦਰੋਂ ਮਹਿਸੂਸ ਕਰਨਾ ਹੈ ਵਾਹਿਗੁਰੂ ਮੰਤਰ। ਫਿਰ ਜਦੋਂ ਸਾਨੂੰ ਸਮਾਂ ਮਿਲਦਾ ਹੈ, ਉਦੋਂ ਆਪਾਂ ਵੱਧ ਤੋਂ ਵੱਧ ਚੌਂਕੜਾ ਮਾਰ ਕੇ ਅਭਿਆਸ ਕਰਨਾ ਹੈ, ਨਾਮ ਤੱਕਰ ਪਹੁੰਚਣਾ ਹੈ। ਚੌਂਕੜਾ ਮਾਰ ਕੇ ਅਭਿਆਸ ਕਰਾਂਗੇ, ਮਨ ਸਹਿਜ ਵਿੱਚ ਜਾਏਗਾ, ਸਹਿਜ 'ਚ ਨਾਮ ਚੱਲਦਾ ਪਿਆ ਆ ਤੇ ਨਾਮ ਫਿਰ ਐਟੋਮੈਟਿਕ ਸਾਨੂੰ ਸੁਣਨਾ ਸ਼ੁਰੂ ਹੋ ਜਾਏਗਾ। ਤਕੜੇ ਹੋ ਕੇ ਮਿਹਨਤ ਕਰੋ। ਸੰਤਾਂ ਦੀ ਸੇਵਾ ਕੀ ਹੈ? ਇਹ ਨਹੀਂ ਹੈ ਕਿ ਸੰਤਾਂ ਦੇ ਪੈਰੀਂ ਹੱਥ ਲਾਤਾ ਜਾਂ ਸੰਤਾਂ ਦੇ ਨਾਲ ਰਹਿਣ ਲੱਗ ਪਏ, ਉਹ ਸੇਵਾ ਨਹੀਂ। ਸੰਤਾਂ ਦੀ ਸੇਵਾ ਹੈ ਕਿ ਨਾਮ ਜਪਣਾ। ਸੰਤਾਂ ਨੇ ਤੁਹਾਨੂੰ ਦੱਸ ਦਿੱਤਾ, ਗੁਰਮੁਖਾਂ ਨੇ ਤੁਹਾਨੂੰ ਦੱਸਤਾ ਵੀ ਪਰਮਾਤਮਾ ਤੁਹਾਡੇ ਅੰਦਰ ਹੀ ਹੈ। ਤੁਹਾਨੂੰ ਪਤਾ ਲੱਗ ਗਿਆ ਮਾਲਕ ਸਾਡੇ ਅੰਦਰ ਹੀ ਹੈ, ਹਰ ਇੱਕ ਜਗ੍ਹਾ ਤੇ ਪਰਮਾਤਮਾ ਹੈ। ਤੇ ਫਿਰ ਮਿਹਨਤ ਕਰੋ। ਜਦੋਂ ਮਿਹਨਤ ਕਰਾਂਗੇ, ਤੜਫ ਬਣੇਗੀ ਤੇ ਮਾਲਕ ਸਾਨੂੰ ਆਪ ਆਪਣੀ ਗਲਵੱਕੜੀ ਵਿੱਚ ਲੈ ਲਏਗਾ। ਸੋ ਇਸੇ ਕਰਕੇ ਪਿਆਰਿਓ, ਮਿਹਨਤ ਕਰਨੀ ਹੈ। ਮਿਹਨਤ ਕਰੋ, ਵੱਧ ਤੋਂ ਵੱਧ ਮਿਹਨਤ ਕਰੋ। ਹਰ ਇੱਕ ਸਵਾਸ ਦੇ ਨਾਲ ਜਪੋ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਸਾਰੀਆਂ ਚਿੰਤਾ ਦਾ ਨਾਸ ਹੋ ਜਾਂਦਾ ਹੈ ਜਦੋਂ ਅਸੀਂ ਉਸ ਗੋਬਿੰਦ ਨੂੰ ਸਵਾਸਾਂ ਨਾਲ ਜਪਦੇ ਹਾਂ, ਬਹਿੰਦੇ ਉੱਠਦੇ ਜਪਦੇ ਹਾਂ। ਦੁਨੀਆ ਦੇ ਕਾਰਜ ਅਸੀਂ ਹੱਥਾਂ ਪੈਰਾਂ ਨਾਲ ਕਰਦੇ ਹਾਂ, ਜ਼ਬਾਨ ਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੰਨੀ ਪ੍ਰੀਤ ਬਣ ਜਾਏ ਜਿੱਦਾਂ ਇੱਕ ਮਾਂ ਦੀ ਤੇ ਇੱਕ ਉਹਦੇ ਬੱਚੇ ਦੀ ਪ੍ਰੀਤ ਹੁੰਦੀ ਹੈ। ਇੰਨੀ ਪ੍ਰੀਤ ਬਣ ਜਾਏ, ਇੰਨੀ ਤੜਫ ਬਣ ਜਾਏ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਰਹਿ ਨਾ ਸਕੀਏ ਸੰਸਾਰ ਦੇ ਵਿੱਚ। ਜਿਉਂ-ਜਿਉਂ ਅਸੀਂ ਸਿਮਰਨ ਕਰਾਂਗੇ, ਸਾਡੀ ਇਸ ਤਰ੍ਹਾਂ ਸਟੇਜ ਬਣਦੀ ਜਾਏਗੀ, ਅੰਦਰੋਂ ਹੀ ਮਾਲਕ ਦੀਆਂ ਬਖਸ਼ਿਸ਼ਾਂ ਹੁੰਦੀਆਂ ਜਾਣਗੀਆਂ, ਅੰਦਰੋਂ ਹੀ ਕਿਰਪਾ ਹੁੰਦੀ ਜਾਏਗੀ, ਕਿਉਂਕਿ ਮਾਲਕ ਸਾਡੀ ਤੜਫ ਦੇਖਦਾ ਹੈ ਤੇ ਸਾਡੇ ਪਿਆਰ ਦਾ ਹੀ ਭੁੱਖਾ ਹੈ ਪ੍ਰਮਾਤਮਾ। ਜਿਹਨੂੰ ਮਹਾਰਾਜ ਸਮਝਾਉਂਦੇ, ਗੋਬਿੰਦ ਭਾਉ ਭਗਤ ਕਾ ਭੁੱਖਾ। ਸੋ ਤਕੜੇ ਹੋ ਕੇ ਮਿਹਨਤ ਕਰੋ, ਜਾਪ ਜਪੋ, ਉਹਦੇ ਹੁਕਮ 'ਚ ਰਵੋ, ਉਹਦੇ ਹੁਕਮ 'ਚੋਂ ਬਾਹਰ ਨਹੀਂ ਜਾਣਾ ਆਪਾਂ। ਵੱਧ ਤੋਂ ਵੱਧ ਅਭਿਆਸ ਕਰਨਾ ਤੇ ਉਹਦੇ ਹੁਕਮ 'ਚ ਰਹਿਣਾ, ਇਹੀ ਗੁਰਸਿੱਖ ਦਾ ਇੱਕ ਫਰਜ਼ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।